ਲੁਧਿਆਣੇ ਸ਼ਹਿਰ 'ਚ Saakshaat ਤੇ ਲੱਗ ਗਿਆ ਜੀ ਸਭ ਤੋਂ ਪਹਿਲੀ ਰੱਖੜੀ ਦੀ ਸੇਲ,
ਜਿੱਥੇ ਤੁਹਾਨੂੰ ਮਿਲਣ ਜਾ ਰਹੇ ਨੇ ਸਾਰੇ ਕੱਪੜੇ ਇੱਕ ਨਾਲ ਇੱਕ ਫ੍ਰੀ। ਚਾਹੇ ਲਓ ਤੁਸੀਂ ਸੂਟ, ਸਾੜੀਜ਼, ਲਹਿੰਗਾਸ, ਡਰੈਸਸ, ਕੋਟ ਸੈਟ, ਗਰਾਰਾ, ਸ਼ਰਾਰਾ, ਕਾਟਨ ਡਿਜ਼ਾਈਨਰ ਸੂਟ ਅੱਠ ਸੌ ਅੱਸੀ ਵਾਲਾ ਇੱਕ ਨਾਲ ਇੱਕ ਫ੍ਰੀ।
ਚਾਰ ਸੌ ਚਾਲੀ 'ਚ।
ਹਾਂਜੀ ਮੈਡਮ, ਇਹ ਤੇਰਾਂ ਸੌ ਅੱਸੀ ਦਾ ਸੂਟ ਹੈ, ਅਫੋਰਡੇਬਲ ਪ੍ਰਾਈਸ, ਇੱਕ ਨਾਲ ਇੱਕ ਫ੍ਰੀ।
ਇੱਕ ਨਾ ਇੱਕ ਛੇ ਸੌ ਨੱਬੇ ਰੁਪਏ 'ਚ।
ਹਾਂਜੀ, ਹਰ ਓਕੇਜ਼ਨ ਵਾਸਤੇ ਲਹਿੰਗਾ ਸਾਡੇ ਕੋਲ, ਚਾਹੇ ਉਹ ਮਹਿੰਦੀ ਹੋਵੇ, ਚਾਹੇ ਉਹ ਹਲਦੀ ਹੋਵੇ, ਚਾਹੇ ਉਹ ਵੈਡਿੰਗ ਹੋਵੇ, ਚਾਹੇ ਸਿਸਟਰਸ ਵਾਸਤੇ ਲੈਣਾ ਹੋਵੇ, ਚਾਹੇ ਭਾਬੀਆਂ ਨੇ ਲੈਣਾ ਹੋਵੇ। ਇਹ ਬਹੁਤ ਟ੍ਰੈਂਡੀ ਸੂਟ ਹੈ ਜੀ, ਚੌਵੀ ਸੌ ਅੱਸੀ ਦਾ ਇੱਕ ਨਾਲ ਇੱਕ free. Ma'am, designer suit Rakhri special ਤਿੰਨ ਹਜ਼ਾਰ ਅੱਸੀ ਦਾ ਸੂਟ ਇੱਕ ਨਾਲ ਇੱਕ ਫ੍ਰੀ। ਮੈਮ, ਸਾਰੇ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਅੱਛੀ ਸਾੜੀ ਚਾਹੀਦੀ ਹੈ ਤਾਂ Saakshaat ਤੇ ਮਿਲੇਗੀ ਇੱਕ ਨਾਲ ਇੱਕ ਫ੍ਰੀ। ਇਹ ਸਾਡੀ ਸਭ ਸਾੜੀਆਂ ਦੀ ਕਲੈਕਸ਼ਨ ਹੈ। ਤੇਈ ਸੌ ਅੱਸੀ ਦਾ ਸੂਟ ਇੱਕ ਨਾਲ ਇੱਕ ਫ੍ਰੀ। ਇਹ ਸਬਿਆਸਾਚੀ ਤੋਂ ਇੰਸਪਾਇਰਡ ਸੂਟ ਹੈ ਔਰ ਸਾਡੀ ਸਾਰੀ ਕਲੈਕਸ਼ਨ ਪਿਓਰ ਫੈਬਰਿਕਸ ਦੇ ਉੱਪਰ ਹੈ। ਸਭ ਜਾਰਜਟ, ਲਖਨਵੀ ਚਿਕਨ, ਇੱਕ ਨਾਲ ਇੱਕ ਫ੍ਰੀ। ਆਲ ਬਿਊਟੀਫੁਲ ਗਾਊਨਸ, ਸਾਡੇ ਕੋਲ ਹਰ ਤਰ੍ਹਾਂ ਦੀ ਕਲੈਕਸ਼ਨ ਹੈ। ਵਾਈਟ ਦੀ ਵੈਸੇ ਹੀ ਬਲੈਕ ਤੇ ਬਲੈਕ ਦੀ ਸਾਡੇ ਕੋਲ ਵੈਸੇ ਹੀ ਬਲੈਕ। ਆਹ ਦੇਖੋ ਜੀ, ਬਾਈ ਸੌ ਅੱਸੀ ਦਾ ਸੂਟ ਇੱਕ ਨਾਲ ਇੱਕ ਫ੍ਰੀ।
ਵਾਹ ਜੀ ਵਾਹ।
ਕੋਈ ਇੱਕ ਲਏਗਾ, ਅਸੀਂ ਉਹਦੇ ਕੋਲ ਅੱਧੇ ਪੈਸੇ ਲਵਾਂਗੇ। ਡਿਜੀਟਲ ਸੂਟ, ਡਿਜੀਟਲ ਦੁਪੱਟਾ,
ਤੇ ਨਾਲੇ ਸਰ ਲੈਣਾ ਸੀ ਇੱਕ ਨਾ ਇੱਕ ਫ੍ਰੀ ਹੈ ਇਹ,
ਅਸੀਂ ਇੱਕ ਨਾਲ ਇੱਕ ਫ੍ਰੀ ਹੈ ਮੈਮ ਪੂਰੇ ਸਟੋਰ ਤੇ। ਇਹ ਸਾਡੀ ਰੈਡੀਮੇਡ ਕਲੈਕਸ਼ਨ ਹੈ। ਇਹ ਅਨਾਰਕਲੀਜ਼ ਹੈ, ਕੋਟ ਸੈਟ ਹੈ, ਇਹ ਸਾਰੀ ਰੇਂਜਸ ਸਭ ਇੱਕ ਨਾਲ ਇੱਕ ਫ੍ਰੀ। ਇਹ ਰੱਖੜੀ ਦਾ ਸਪੈਸ਼ਲ ਗਿਫਟ ਹੈ ਜੀ। ਜਿਹੜਾ ਸਾਡੀ ਵੀਡੀਓ ਸ਼ੇਅਰ ਕਰੇਗਾ, ਉਹਨਾਂ ਚੋਂ ਪੰਦਰਾਂ ਬੰਦਿਆਂ ਨੂੰ ਅਸੀਂ ਇਹ ਸੂਟ ਗਿਫਟ ਕਰਾਂਗੇ ਬਿਲਕੁਲ ਫ੍ਰੀ।
ਬਿਲਕੁਲ ਫ੍ਰੀ 'ਚ।
ਜਿਹੜਾ ਸ਼ੇਅਰ ਕਰੇਗਾ, ਉਹਨਾਂ ਨੂੰ ਫ੍ਰੀ ਮਿਲੇਗਾ।
ਬਸ ਸ਼ੇਅਰ ਕਰ ਦਿਓ, ਕੁਛ ਵੀ ਨਾ ਖਰੀਦੇ।
ਸ਼ੇਅਰ ਕਰ ਦਵੇ, ਕੁਝ ਵੀ ਨਾ ਖਰੀਦੇ। ਇਹ ਸਾਰੇ ਕਨਸੈਪਟਸ ਹੈ ਜੀ। ਇਹ ਇਹ ਗਿਆਰਾਂ ਸੌ ਚਾਲੀ ਵਾਲਾ ਇੱਕ ਨਾਲ ਇੱਕ ਫ੍ਰੀ, ਤੇਰਾਂ ਸੌ ਅੱਸੀ ਵਾਲਾ ਇੱਕ ਨਾਲ ਇੱਕ ਫ੍ਰੀ। ਦੇਖੋ ਜੀ, ਲਖਨਵੀ ਚਿਕਨ ਪਿਓਰ ਕਾਟਨ ਦੇ ਵਿੱਚ ਸਭ ਇੱਕ ਨਾਲ ਇੱਕ ਫ੍ਰੀ।
ਵਾਓ
ਸਾਡੇ ਕੋਲ ਸਭ ਡਿਫਰੈਂਟ ਕਨਸੈਪਟਸ, ਇਹ ਸਭ ਬੁਟੀਕਸ ਵਾਸਤੇ ਵੀ ਆਫਰ ਵੈਲਿਡ ਹੈ। ਆਲ ਕਸ਼ਮੀਰੀ ਡਿਜ਼ਾਈਨਰ ਸੂਟਸ ਚੌਵੀ ਸੌ ਅੱਸੀ ਦਾ ਇੱਕ ਨਾਲ ਇੱਕ free with embroidery dupatta. This is pure linen. Market 'ਚ ਇਹਦਾ ਪ੍ਰਾਈਸ ਹੈਗਾ ਚਾਰ ਹਜ਼ਾਰ ਰੁਪਏ, ਸਾਡਾ ਰੇਟ ਹੈਗਾ ਤੇਈ ਸੌ ਅੱਸੀ ਰੁਪਏ, ਇੱਕ ਨਾਲ ਇੱਕ ਫ੍ਰੀ। ਸਾਡਾ ਹੈਗਾ ਜੀ ਲਹਿੰਗਾ ਸੈਕਸ਼ਨ, ਜਿੱਥੇ ਤੁਹਾਨੂੰ ਮਿਲਣਗੇ ਸਾਰੇ ਡਿਜ਼ਾਈਨਰ ਲਹਿੰਗਾਸ, ਪਾਕਿਸਤਾਨੀ ਲੇਸਸ ਵਾਲੇ ਸੂਟ। ਇਹ ਸਾਰਿਆਂ ਦੇ ਕਲਰਸ ਮਿਲ ਜਾਣਗੇ। ਇਹ ਤੇਈ ਸੌ ਅੱਸੀ ਦਾ ਇੱਕ ਨਾਲ ਇੱਕ ਫ੍ਰੀ। ਕੋਈ ਵੀ ਡਿਜ਼ਾਈਨ ਦੇਖੋਗੇ, ਸਭ ਸੁਪਰ ਹਿੱਟ, ਆਲ ਲੇਟੈਸਟ ਸਬਿਆਸਾਚੀ ਕਨਸੈਪਟਸ।
ਵਾਓ।
ਬਨਾਰਸੀ ਸਾੜੀਜ਼ ਹੈ, ਆਲ ਐਮਬ੍ਰੋਇਡਰਡ ਸਾੜੀਜ਼ ਹੈ। ਸਾਡੇ ਕੋਲ ਸੁੱਚੀ ਜ਼ਰੀ ਦੀ ਸਾੜੀਆਂ ਨੇ। ਕੋਈ ਵੀ ਚੀਜ਼ ਲਓਗੇ, ਸਭ ਇੱਕ ਨਾਲ ਇੱਕ ਫ੍ਰੀ। ਇਹ ਆ ਪੰਦਰਾਂ ਸੌ ਅੱਸੀ ਦਾ ਕਨਸੈਪਟ ਹੈ, ਇਹ ਤੇਰਾਂ ਸੌ ਅੱਸੀ ਦਾ ਕਨਸੈਪਟ ਹੈ, ਪਿਓਰ ਮਲ ਦੇ ਉੱਪਰ ਹੈ, ਲਖਨਵੀ ਚਿਕਨ, ਇੱਕ ਨਾਲ ਇੱਕ ਫ੍ਰੀ।
ਹੋਏ, ਇੱਕ ਮਿੰਟ ਇੱਕ ਮਿੰਟ, ਆਹ ਵਾਲਾ ਕੱਪੜਾ ਵੀ ਇੱਕ ਨਾ ਇੱਕ ਫ੍ਰੀ
ਸਭ ਟੋਟਲ ਮੈਮ। ਆ ਦੇਖੋ, ਵਿਦ ਮਲ ਦੁਪੱਟਾਸ, ਕਾਟਨ ਦੇ ਡਿਜ਼ਾਈਨਰ ਸੂਟਸ, ਇਹ ਤੇਰਾਂ ਸੌ ਅੱਸੀ ਦਾ ਇੱਕ ਨਾਲ ਇੱਕ ਫ੍ਰੀ।
ਛੇ ਸੌ ਨੱਬੇ ਰੁਪਏ 'ਚ।
ਕੀ ਸਪੈਸ਼ਲ, ਸਭ ਇੱਕ ਨਾਲ ਇੱਕ ਫ੍ਰੀ। ਆਹ ਸੂਟ ਹੈਗਾ ਉਨਤਾਲੀ ਸੌ ਅੱਸੀ ਰੁਪਏ ਦਾ, ਇੱਕ ਨਾਲ ਇੱਕ ਫ੍ਰੀ। ਸ਼ਿਫੋਨ ਪ੍ਰਿੰਟਸ, ਸਭ ਇੱਕ ਨਾਲ ਇੱਕ ਫ੍ਰੀ।
ਇਹ ਵੀ ਇੱਕ ਨਾ ਇੱਕ ਫ੍ਰੀ।
ਲਹਿੰਗਾ ਸਾਡੇ ਕੋਲ ਸਟਾਰਟ ਹੁੰਦਾ ਪੱਚੀ ਸੌ ਰੁਪਏ ਤੋਂ ਲੈ ਕੇ ਦੋ ਲੱਖ ਪੱਚੀ ਹਜ਼ਾਰ ਰੁਪਏ ਤੱਕ। ਜਿਹੜਾ ਅਸੀਂ ਦੇਣਾ ਹੈ ਇੱਕ ਨਾਲ ਇੱਕ ਫ੍ਰੀ। ਅਗਰ ਉਹਨਾਂ ਨੂੰ ਇੱਕ ਚਾਹੀਦਾ, ਅਸੀਂ ਉਹ ਦਵਾਂਗੇ ਅੱਧੇ ਰੇਟ 'ਚ। ਸੈਟ ਵਾਈਜ਼ ਮਾਲ ਹੈ, ਸਭ ਦੇ ਕਲਰਸ ਹੈ, ਆਲ ਬਿਊਟੀਫੁਲ ਰੇਂਜ।
ਸਰ ਸਾਰੀਆਂ ਚੀਜ਼ਾਂ ਇੱਕ ਨਾ ਇੱਕ ਫ੍ਰੀ, ਇੱਕ ਵਾਰੀ ਫਿਰ ਸੋਚ ਲਓ, ਰੱਖੜੀ ਆਂਦੀ ਵੀ ਅੱਗੇ।
ਹਾਂਜੀ, ਸਾਰੇ ਭਰਾਵਾਂ ਨੂੰ ਖੁਸ਼ ਕਰ ਦੇਣਾ, ਭੈਣਾਂ ਆਪਣੀਆਂ ਖੁਸ਼ ਕਰ ਦਿਓ। ਇਹ ਦੋ ਹਜ਼ਾਰ ਅੱਸੀ ਦਾ ਸੂਟ ਬਾਟਿਕ ਪਿਓਰ, ਇੱਕ ਨਾਲ ਇੱਕ ਫ੍ਰੀ।
ਇਹ ਵੀ।
ਆਹ ਦੇਖੋ ਜੀ, ਸਾਡੀ ਪਿਓਰ ਜਾਰਜਟ ਦੀ ਕਲੈਕਸ਼ਨ, ਪੋਲਕਾ ਡੋਟਸ, ਸਭ ਜਾਰਜਟ ਦੇ ਵਿੱਚ ਇਹ ਸਭ।